ਸ਼ਹਿਰ ਦੇ ਵਿੱਚ ਆਪਣੀ ਪਛਾਣ ਲੁਕਾ ਕੇ ਰਹਿ ਰਹੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਖਿਲਾਫ ਸਨਾਤਨ ਕ੍ਰਾਂਤੀ ਦਲ ਦੀ ਮੁਹਿੰਮ ਲਗਾਤਾਰ ਜਾਰੀ ਹੈ ਸ਼ਹਿਰ ਦੇ ਵੱਖ-ਵੱਖ ਸੰਗਠਨਾਵਲੋਂ ਸਾਂਝੇ ਮੰਚ ਉੱਤੇ ਆ ਕੇ ਸਨਾਤਨ ਕ੍ਰਾਂਤੀ ਦਲ ਦਾ ਗਠਨ ਕੀਤਾ ਗਿਆ ਸੀ ਜਿਸ ਨੇ ਕਿ ਸ਼ਹਿਰ ਅਤੇ ਸ਼ਹਿਰ ਵਾਸੀਆਂ ਦੀ ਸੁਰੱਖਿਆ ਨੂੰ ਲੈ ਕੇ ਇੱਕ ਵਿਸ਼ੇਸ਼ ਧਰਮ ਦੇ ਪ੍ਰਵਾਸੀਆਂ ਦੀ ਸ਼ਹਿਰ ਦੇ ਵਿੱਚ ਵਧ ਰਹੀ ਗਿਣਤੀ ਦੇ ਵਿਰੁੱਧ ਮੁਹਿੰਮ ਸ਼ੇੜੀ ਸੀ ਅਤੇ ਪੁਲਿਸ ਅਧਿਕਾਰੀਆਂ ਨੂੰ ਇਸ ਪ੍ਰਤੀ ਜਾਣੂ ਕਰਵਾਉਣ ਦੇ ਲਈ SSP ਦਫ਼ਤਰ ਅੱਗੇ ਧਰਨਾ ਦੇਣ ਦਾ ਐਲਾਨ ਵੀ ਕੀਤਾ ਸੀ ਪਰ ਪੁਲਿਸ ਤੁਰੰਤ ਹਰਕਤ ਵਿੱਚ ਆ ਚੁੱਕੀ ਹੈ ਅਤੇ ਇਹਨਾਂ ਪ੍ਰਵਾਸੀਆਂ ਦੀ شناخت ਲਈ ਮਕਾਨ ਮਾਲਕਾਂ ਅਤੇ ਪ੍ਰਵਾਸੀਆਂ ਨੂੰ 30 ਤਰੀਕ ਤੱਕ ਦਾ ਸਮਾਂ ਦਿੱਤਾ ਗਿਆ ਸੀ ਹਾਲਾਂਕਿ ਸ਼ਹਿਰ ਵਿੱਚ ਵਪਾਰ ਕਰ ਰਹੇ ਕਈ ਪ੍ਰਵਾਸੀਆਂ ਨੇ ਆਪਣੇ ਪਛੋਕੜ ਅਤੇ ਪਹਿਚਾਣ ਬਾਰੇ ਦਸਤਾਵੇਜ਼ ਪੁਲਿਸ ਦੇ ਕੋਲ ਜਮ੍ਹਾਂ ਵੀ ਕਰਵਾ ਦਿੱਤੇ ਨੇ ਪਰ ਸਨਾਤਨ ਕ੍ਰਾਂਤੀ ਦਲ ਦਾ ਇਹ ਦਾਵਾ ਹੈ ਕਿ ਅਜੇ ਵੀ ਬਹੁਤ ਸਾਰੇ ਪ੍ਰਵਾਸੀ ਆਪਣੀ ਪਹਿਚਾਣ ਲੁਕਾ ਕੇ ਹੀ ਸ਼ਹਿਰ ਦੇ ਵਿੱਚ ਰਹਿ ਰਹੇ ਨੇ ਉਥੇ ਹੀ ਇਸ ਮੌਕੇ ਸੁਣੋ ਸਨਾਤਨ ਕ੍ਰਾਂਤੀ ਦਲ ਦੇ ਮੈਂਬਰਾਂ ਨੇ ਇਸ ਪੂਰੇ ਮਾਮਲੇ ਨੂੰ ਲੈ ਕੇ ਕੀ ਕਿਹਾ ਨੂੰਮਾਨ ਚੌਂਚ ਸਨਾਤਨ ਕ੍ਰਾਂਤੀ ਦੇ ਵੱਲ ਦਲ ਵੱਲੋਂ ਮੀਟਿੰਗ ਰੱਖੀ ਗਈ ਸੀ ਸਾਡਾ ਮਤਲਬ ਇੱਕੋ ਸੀ ਕਿ ਅਸੀਂ ਇੱਕ ਪ੍ਰਸ਼ਾਸਨ ਅੱਗੇ ਮੰਗ ਕੀਤੀ ਸੀ ਕਿ ਜਿਹੜੇ ਪ੍ਰਵਾਸੀ ਬਾਹਰੋਂ ਆਏ ਦੇ ਨੇ ਉਹਨਾਂ ਦੀ ਪਛਾਣ ਕੀਤੀ ਜਾਵੇ ਔਰ ਕੁਝ ਪੱਧਰ ਤੱਕ ਕਾਰਵਾਈ ਹੋਈ ਵੀ ਹੈਗੀ ਆ ਲੇਕਿਨ ਜਿਹੜੀ ਪਛਾਣ ਜਿਨ੍ਹਾਂ ਨੇ ਦਿੱਤੀ ਆ ਆਪਣੀ ਉਹ ਤੇ ਜੈਨੂਇਨ ਨੇ ਪਰ ਜਿਨ੍ਹਾਂ ਦੀ ਪਛਾਣ ਨਹੀਂ ਹੋਈ ਕੁਝ ਬੰਦੇ ਆਪਾਂ ਟੈਸ ਕਿਤੇ ਨੇ ਉਹ ਬੰਦੇ ਅਪਰਾਧਿਕ ਸ਼ਬੀ ਦੇ ਲੱਗਦੇ ਨੇ ਜਿਹੜੇ ਆਪਣੀ ਪਛਾਣ ਨਹੀਂ ਦੇ ਰਹੇ ਤੇ ਪ੍ਰਸ਼ਾਸਨ ਨੂੰ ਅਸਾਂ 30 ਤਰੀਕ ਤੱਕ ਦਾ ਟਾਈਮ ਦਿੱਤਾ ਸੀ ਅੱਜ 2 ਤਰੀਕ ਨੂੰ ਉਸੇ ਕਾਰਨ ਮੀਟਿੰਗ ਰੱਖੀ ਆ ਅਗਰ ਪ੍ਰਸ਼ਾਸਨ ਨੇ ਉਹਨਾਂ ਤੇ ਕਿਸੇ ਤਰ੍ਹਾਂ ਦੀ ਵੀ ਕਾਰਵਾਈ ਨਹੀਂ ਕੀਤੀ ਜਾਂ ਉਹਨਾਂ ਦੀ ਪਛਾਣ ਨਹੀਂ ਮਤਲਬ ਕਿ ਸਾਡੇ ਸਾਹਮਣੇ ਪੇਸ਼ ਕੀਤੀ ਤਾਂ ਅਸੀਂ ਫਿਰ ਮੰਗ ਕਰਾਂਗੇ ਪ੍ਰਸ਼ਾਸਨ ਅੱਗੇ ਕਿ ਬਾਈ ਨੇਮ ਉਹਨਾਂ ਦੇ ਪਰਚੇ ਕਿਤੇ ਜਾਣ ਕੁਝ ਕੇਸ ਕਰ ਲਏ ਬੰਦੇ ਜਿਨ੍ਹਾਂ ਨੇ ਵੈਰੀਫਿਕੇਸ਼ਨ ਨਹੀਂ ਕਰਦੇ ਦੇਖੋ ਸਾਡੇ ਗਰੁੱਪ ਨੇ ਸਨਾਤਨ ਕ੍ਰਾਂਤੀ ਦਲ ਸ਼ਹਿਰ ਵਿੱਚ ਕਾਫੀ ਫੈਲ ਚੁੱਕਾ ਵਾ ਔਰ ਸਾਡੇ ਹਰ ਗਰੁੱਪ ਦੇ ਮੈਂਬਰਸ ਵੱਖੋ ਵੱਖ ਏਰੀਆ 'ਚ ਜਿੱਥੇ ਰਹਿੰਦੇ ਨੇ ਆਪਾਂ ਹਰ ਕੇਸ ਨੇ ਕੋਈ 5-5 7-7 ਬੰਦੇ ਟੈਸਟ ਕੀਤੇ ਆ ਜਿਨ੍ਹਾਂ ਦੀ ਅਜੇ ਤੱਕ ਕੀ ਪਛਾਣ ਨਹੀਂ ਹੋ ਸਕੀ ਕੀ ਕਾਰਵਾਈ ਚਾਹੁੰਦੇ ਹੋ ਅਸੀਂ ਉਹਨਾਂ ਦੇ ਚਾਹੁੰਦੇ ਆ ਕਿ ਜਿਨ੍ਹਾਂ ਨੇ ਆਪਣੀ ਪਛਾਣ ਨਹੀਂ ਅਜੇ ਤੱਕ ਥਾਣੇ 'ਚ ਜਮ੍ਹਾਂ ਕਰਾਈ ਉਹਨਾਂ ਦੇ ਬਾਈ ਨੇਮ ਪਰਚੇ ਹੋਣੇ ਚਾਹੀਦੇ ਨੇ ਇਹ ਚੇਤਰ ਕੇ ਕੀਤੀ ਹੈ ਕਿ ਅਸੀਂ ਪ੍ਰਸ਼ਾਸਨ ਨੂੰ 30 ਤਰੀਕ ਦਾ ਟਾਈਮ ਦਿੱਤਾ ਸੀ ਵੀ ਜਿਹੜੇ ਵਿੱਚ ਸ਼ਹਿਰ ਦੇ ਵਿੱਚ ਜਿਹੜੇ ਬਿਨਾ ਵੈਰੀਫਿਕੇਸ਼ਨ ਤੋਂ ਪ੍ਰਵਾਸੀ ਰਹਿ ਰਹੇ ਆ ਅਸੀਂ ਉਹਨਾਂ ਨੂੰ ਟਾਈਮ ਦਿੱਤਾ ਸੀ ਵੀ 30 ਤਰੀਕ ਤੱਕ ਸਾਨੂੰ ਉਹਨਾਂ ਦੀ ਸਨਖਤ ਚਾਹੀਦੀ ਆ ਉਹਨਾਂ ਦੀ ਵੈਰੀਫਿਕੇਸ਼ਨ ਚਾਹੀਦੀ ਆ ਉਹਨਾਂ ਦਾ ਟਾਈਮ ਜਿਹੜਾ ਉਹ ਖਤਮ ਹੋ ਚੁੱਕਿਆ ਤੇ ਹੁਣ ਅਸੀਂ 30 ਤਰੀਕ ਤੋਂ ਬਾਅਦ ਸਾਡਾ ਅਗਲਾ ਮੁੱਦਾ ਜਿਹੜਾ ਸਟੱਪ ਹੋਏਗਾ ਵੀ ਅਸੀਂ ਜਾ ਕੇ ਐਸਐਸਪੀ ਦਫ਼ਤਰ ਦੇ ਬਾਹਰ ਥਾਲੀਆਂ ਤੇ ਤਾਲੀਆਂ ਨਾਲ ਉਹਨਾਂ ਨੂੰ ਜਗਾਵਾਂਗੇ ਕਿ ਜਿਹੜੇ ਵੈਰੀਫਿਕੇਸ਼ਨ ਜਿਹਨਾਂ ਦੀ ਨਹੀਂ ਹੋਈ ਜਾਂ ਤੇ ਉਹਨਾਂ ਦੇ ਪਰਚੇ ਕੱਟੇ ਜਾਣ ਤੇ ਜਾ ਉਹਨਾਂ ਦੀ ਵੈਰੀਫਿਕੇਸ਼ਨ ਖੁੱਲ ਕੇ ਕੀਤੀ ਜਾਏ ਜਿਨ੍ਹਾਂ ਦੀ ਵੈਰੀਫਿਕੇਸ਼ਨ ਹੋ ਵੀ ਚੁੱਕੀ ਆ ਉਹਨਾਂ ਦੇ ਆਧਾਰ ਕਾਰਡ ਡੁਪਲੀਕੇਟ ਨੇ ਜਾਂ ओरिजिनल ਨੇ ਉਹ ਵੀ ਚੈੱਕ ਕੀਤੇ ਜਾਣ ਸ਼ਹਿਰ ਦੇ ਵਿੱਚ ਜਿੰਨੇ ਕਿਰਾਏ ਤੇ ਡੇਢ ਲੱਖ ਕਿਰਾਇਆ ਲੈ ਕੇ ਅਸੀਂ ਅਸੀਂ 1000 ਕਿਰਾਏ ਦੇ ਦੁਕਾਨਾਂ ਲਈਆਂ ਨੇ ਉਹਨਾਂ ਦਾ ਵੀ ਥੋੜਾ ਬੈਕਗ੍ਰਾਉਂਡ ਚੈੱਕ ਕੀਤੀ ਜਾਏ ਜੇ ਆਪਾਂ ਡੇਢ ਲੱਖ ਰੁਪਈਆ ਜੇ ਕੋਈ ਦੁਕਾਨਦਾਰ ਕਿਰਾਇਆ ਦੇ ਰਿਹਾ ਤੇ ਉਹਦੇ ਵਿੱਚ 10 ਮੁਲਾਜ਼ਮ ਹੀ ਕੰਮ ਕਰ ਰਹੇ ਆ ਉਹਨਾਂ ਦਾ ਟੋਟਲ ਖਰਚਾ ਇੱਕ ਮਹੀਨੇ ਦਾ 3 ਲੱਖ ਰੁਪਈਆ ਸਾਲ ਦਾ 36 ਲੱਖ ਰੁਪਈਆ ਬੰਦਾ ਜੇ 36 ਲੱਖ ਇੱਕ ਦੁਕਾਨਦਾਰ ਕਿੱਥੋਂ ਕੱਢਦਾ ਇਹ ਬੜਾ ਸੋਚਣ ਦਾ ਗਹਿਰਾਈ ਨਾਲ ਸੋਚਣ ਦਾ ਹੈਗਾ ਜੀ ਮੁੱਦਾ ਇਹ ਸੋਚਣਾ ਚਾਹੀਦਾ ਇਹ ਪ੍ਰਸ਼ਾਸਨ ਨੂੰ ਚਾਹੀਦਾ ਪਤਾ ਕਰਨਾ ਚਾਹੀਦਾ ਕਿ ਇੰਨੇ ਪੈਸੇ ਇਹਨਾਂ ਨੂੰ ਕਿੱਥੋਂ ਆ ਰਹੇ ਆ ਸਾਡੇ ਸ਼ਹਿਰ ਦੇ ਵਿੱਚ ਇੰਨਾ ਕਾਰੋਬਾਰ ਨਹੀਂ ਹੈਗਾ ਜਿਹੜਾ ਕਿ ਇਹਨਾਂ 36 ਲੱਖ ਰੁਪਈਆ ਸਾਲ ਦਾ ਕਮਾ ਲੈਣ ਇਹ ਕੋਈ ਫੈਕਟਰੀ ਤੇ ਲਾਈ ਨਹੀਂ ਦੁਕਾਨਦਾਰ ਇੰਨੀ ਕਮਾਈ ਨਹੀਂ ਕਰ ਸਕਦਾ ਜਿਨ੍ਹਾਂ ਦੀ এডਡਿਟਿਨਕੇਸ਼ਨ ਨਹੀਂ ਹੋਈ ਉਹ ਕ੍ਰਿਮੀਨਲ ਵੀ ਹੋ ਸਕਦੇ ਆ ਬਿਲਕੁਲ ਜੀ ਬਿਲਕੁਲ ਇਹ ਬਾਰਡਰ ਏਰੀਆ ਬਿਲਕੁਲ ਬਾਰਡਰ ਪਾਕਿਸਤਾਨ ਦੇ ਨਾਲ ਸਾਡਾ ਗੁਰਦਾਸਪੁਰ ਏਰੀਆ ਪੈਂਦਾ ਸਾਨੂੰ ਨਹੀਂ ਪਤਾ ਉਹ ਗੁਰਦਾਸਪੁਰ ਦੇ ਵਿੱਚ ਕਿਸ ਮਕਸਦ ਲਈ ਆਏ ਆ ਉਹ ਬੰਗਲਾਦੇਸ਼ ਤੋਂ ਆਏ ਆ ਪਾਕਿਸਤਾਨ ਤੋਂ ਆਏ ਆ ਅਫਗਾਨਿਸਤਾਨ ਤੋਂ ਆਏ ਆ ਕਿਉਂਕਿ ਅੱਜ ਕੱਲ ਤੇ ਜਿਹੜਾ ਸੁਵਿਧਾ ਕੇਂਦਰ ਆ ਉੱਥੇ ਵਿੱਚ ਵੀ ਕੁਝ ਇਹੋ ਜਿਹੇ ਬੰਦੇ ਨੇ ਜਿਹੜੇ 5-500 ਰੁਪਇਆ ਦੇ ਕੇ ਹਜ਼ਾਰ-ਹਜ਼ਾਰ ਰੁਪਇਆ ਦੇ ਕੇ ਡੁਪਲੀਕੇਟ ਆਧਾਰ ਕਾਰਡ ਵੀ ਬਣਾ ਲੈਂਦੇ ਨੇ एमसी ਕੋ ਜਾ ਕੇ ਜੇ ਕੋ ਕਰਾਇਤੇ ਆਇਆ ਵਾ ਜੇ ਕਿਸ ਦਾ ਵਾਕਫ ਆ ਤੇ ਉਹਨੂੰ ਨਾਲ ਲੈ ਕੇ ਜਾ ਕੇ ਐਮਸੀ ਕੋ ਮੋਹਰ ਲਵਾ ਕੇ ਫਾਰਮ ਤੇ ਤੇ ਜਾ ਕੇ ਵੈਰੀਫਿਕੇਸ਼ਨ ਕਰਾ ਕੇ ਦਿਓ ਜਾ ਕੇ ਆਪਣਾ ਆਧਾਰ ਕਾਰਡ ਬਣਾ ਦੇ ਉਹ ਵੀ ਗਲਤ ਆ ਅਸੀਂ ਤੇ ਐਮਸੀ ਜਿਹੜੇ ਜਗਵਾੜਾ ਦੇ ਐਮਸੀ ਆ ਉਹਨਾਂ ਨੂੰ ਵੀ ਇਹ ਕਹਿਣਾ ਚਾਹੁੰਦੇ ਆ ਕਿ ਆ ਕੰਮ ਨਾ ਕਰੋ ਸਾਡੇ ਗਦਾਪੁਰ ਦੇ ਵਿੱਚ ਬਹੁਤ ਵੱਡਾ ਖਤਰਾ ਆ ਇਹਨਾਂ ਤੋਂ ਬਚਾਓ ਪਹਿਲੇ ਵੀ ਪੁਲਿਸ ਅੱਗੇ ਤੁਸੀਂ ਧਰਨਾ ਲਾਉਂਦਾ ਫਲਾਨ ਕੀਤਾ ਸੀ ਐਸਐਸਪੀ ਆਫਿਸ ਅੱਗੇ ਲੇਕਿਨ ਐਡਮਿਨਿਸਟ੍ਰੇਸ਼ਨ ਹਰਕਤ ਵਿੱਚ ਆ ਗਿਆ ਸੀ ਸੈਟੀਸਫਾਈਡ ਨਹੀਂ ਉਹਨਾਂ ਦੀ ਕਾਰਵਾਈ ਤੋਂ ਨੇ ਅਜੇ ਤੱਕ ਕੋਈ ਸਰਟੀਫਾਈਡ ਅਸੀਂ ਤੇ ਉਹਨਾਂ ਕੋਈ ਦੇਖਾਂਗੇ ਜੇ ਉਹਨਾਂ ਨੇ ਇੱਕ ਵੈਰੀਫਿਕੇਸ਼ਨ ਕਿੱਥੋਂ ਕਿੱਥੋਂ ਦੀ ਕੀਤੀ ਆ ਤੇ ਕਿੰਨਾ ਕਿੰਨਾਂ ਦੀ ਕੀਤੀ ਆ ਹੁਣ ਜਿਨ੍ਹਾਂ ਦੀ ਵੈਰੀਫਿਕੇਸ਼ਨ ਨਹੀਂ ਹੋਈ ਅਸੀਂ ਉਹਨਾਂ ਦਾ ਰਿਕਾਰਡ ਬਣਾ ਲਿਆ ਵਾ ਅਸੀਂ ਉਹਨਾਂ ਨੇ ਮਾਲਕਾਂ ਦੇ ਨਾਮ ਲਿਖ ਲਏ ਆ ਅਸੀਂ ਉਹਨਾਂ ਮਾਲਕਾਂ ਦੇ ਪਰਚੇ ਕਰਾਵਾਂਗੇ ਜਿਨ੍ਹਾਂ ਨੇ ਅਜੇ ਤੱਕ ਵੈਰੀਫਿਕੇਸ਼ਨ ਨਹੀਂ ਕਰਾਈ ਇਹ ਇੱਕ ਘਰ ਵਿੱਚ 20 20 30 30 40 40 ਬੰਦੇ ਆ ਤੱਕ ਵੀ ਇੱਕ ਘਰ ਵਿੱਚ ਰਹਿ ਰਹੇ ਆ ਇੱਕ ਘਰ ਵਿੱਚ ਇੰਨੇ ਨੇ ਬੰਦੇ ਰਹਿ ਕਿਉਂ ਜੇ 40 ਬੰਦੇ ਜਾਂ 20 ਰਹਿ ਰਹੇ ਆ ਦੋਵਾਂ ਦੀ ਵੈਰੀਫਿਕੇਸ਼ਨ ਹੋ ਗਈ ਤੇ ਬਾਕੀ 18 ਦੀ ਵੈਰੀਫਿਕੇਸ਼ਨ ਕੌਣ ਕਰਾਉ ਸਾਡੇ ਵੱਲੋਂ ਕਿਹਾ ਜਾ ਰਿਹਾ ਕਿ ਕੁਝ ਬੰਦੇ ਕੇਸ ਕਿਤੇ ਆ ਜਿਨ੍ਹਾਂ ਨੇ ਵੈਰੀਫਿਕੇਸ਼ਨ ਹਜੇ ਤੱਕ ਨਹੀਂ ਕਰਵਾਈ ਲੱਗਦਾ ਕਿ ਉਹ ਕ੍ਰਿ I'm not verification. verify it.